ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਾਂ ਪਹੁੰਚੇ ਆ ਭੁੱਲਰ ਡੇਅਰੀ ਫਾਰਮ ਤੇ, ਬਿਲਕੁਲ ਸੁਰ ਸਿੰਘ ਵਿਜ਼ਿਟ ਆ ਦੋਸਤੋ ਅੱਜ ਆਪਣੀ ਤਹਿਸੀਲ ਹੈ, ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਆ। ਭਿੱਖੀਵਿੰਡ ਤੋਂ ਅੱਠ ਸੱਤ ਕਿਲੋਮੀਟਰ ਦੀ ਦੂਰੀ ਆ ਤੇ ਬਾਈ ਸੰਦੀਪ ਸਿੰਘ ਦੇ ਕੋਲੇ ਆਏ ਆ ਦੋਸਤੋ, ਬਾਈ ਸੰਦੀਪ ਸਿੰਘ ਦੇ ਘਰੇ ਆਏ ਆ। ਤੇ ਵੀਰ ਸੰਦੀਪ ਅੱਜ ਗੈਰ ਹਾਜ਼ਰ ਆ, ਕਿਤੇ ਕੰਮ ਧੰਦੇ ਬਾਹਰ ਗਿਆ। ਫਿਲਹਾਲ ਜਿਹੜੀ ਗੱਲਬਾਤ ਆਪਾਂ ਵੀਰ ਜੋਤਾ ਜਿਹੜਾ ਦੋਸਤੋ ਹਾਜ਼ਰ ਹੋਊਗਾ ਨਾਲ ਵੀਡੀਓ ਦੇ ਵਿੱਚ, ਪੂਰੀ ਇਨਫੋਰਮੇਸ਼ਨ ਆਪਾਂ ਵੀਰ ਤੋਂ ਲੈ ਲਾਂਗੇ। ਇੱਕ ਇਸ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਵੈੜ ਦਿਖਾ ਦਾਂਗੇ, ਬਿਲਕੁਲ ਤਾਜ਼ੀ ਸੂਈ ਹੈ ਵੈੜ, ਵੱਛੀ ਆ, ਇਹਦੀ ਡਿਟੇਲ ਸਾਂਝੀ ਕਰਾਂਗੇ। ਬਿਲਕੁਲ ਤਾਜ਼ੀ ਸੂਈ ਸਵਾਈ ਹੈ, ਠੀਕ ਹੈ ਜੀ। ਸੋ ਪੂਰੀ ਰੇਟ ਭਾਅ ਪੜਤਾ ਕੀ ਹੈ ਗੱਲਬਾਤ ਕਰ ਲਾਂਗੇ। ਇੱਕ ਫੁੱਲ ਵੱਡੀ ਜਿਹੜੀ ਮੱਝ ਤੁਹਾਨੂੰ ਆ ਇਹ ਦਿਖਾ ਦਾਂਗੇ, ਠੀਕ ਹੈ ਜੀ। ਗੱਬਣ ਮੱਝ ਆ, ਸੋ ਸੂਏ ਕਿੰਨਵੇਂ ਆ, ਕੀ ਰੇਟ ਕੀ ਮੁੱਲ ਰਹਿਣਗੇ, ਪੂਰੀ ਗੱਲਬਾਤ ਕਰ ਲਾਂਗੇ। ਅੱਜ ਬਾਈ ਅਗਸਤ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਸਾਢੇ ਗਿਆਰਾਂ ਵਜੇ ਮਾਰਨਿੰਗ ਟਾਈਮ ਹੈਗਾ। ਆਜੋ ਕਰਦੇ ਹਾਂ ਗੱਲਬਾਤ ਬਾਈ ਜੋਤੇ ਦੇ ਨਾਲ, ਪੁੱਛ ਲੈਂਦੇ ਹਾਂ ਵੀਰ ਤੋਂ ਕੀ ਡਿਟੇਲ ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਜੋਤੇ, ਸਤਿ ਸ੍ਰੀ ਅਕਾਲ ਭਰਾ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਕੀ ਹਾਲ ਚਾਲ ਆ?
ਬੜੇ ਵਧੀਆ ਵੀਰੇ, ਆਪਦੇ ਸੁਣਾਓ?
ਬਹੁਤ ਵਧੀਆ, ਕਿਰਪਾ ਸਤਿਗੁਰੂ ਦੀ।
ਚਲੋ ਸ਼ੁਕਰ ਚਾਹੀਦਾ ਜੀ। ਅੱਛਾ ਜੋਤੇ ਵੀਰ, ਪਸ਼ੂ ਮੈਨੂੰ ਲੱਗਦਾ ਵੀ ਅੱਜ ਥੋੜੇ ਜਿਹੇ ਵੈਸੇ ਵਿਕ ਬੁਕ ਗਏ ਮਾਰਨਿੰਗ ਵੀ ਤੇ ਕੱਲ ਵੀ ਕਾਫੀ ਪਸ਼ੂ ਵਿਕ ਗਏ।
ਹਾਂਜੀ, ਮੈਂ ਮਾਰਨਿੰਗ ਚਾਰ ਡੰਗਰ ਹੀ, ਦੋ ਵਹਿੜਾਂ ਵਿਕੀਆਂ ਵਾ ਅੱਜ ਮਾਰਨਿੰਗ।
ਅੱਛਾ ਜੀ,
ਉਦਾਂ ਚਾਰ ਹੀ ਚਵਾਂ ਦੀ ਪਾਉਣੀ ਤੇ ਉਹ ਬਾਅਦ ਚ ਮਾਰਨਿੰਗ ਚ ਵਿਕੀਆਂ ਅੱਜ। ਤੇ ਹੁਣ ਆਪਣੇ ਤੇ ਇੱਕ ਵਹਿੜ ਸੂਈ ਆ ਤੇ ਮੱਝ ਆਪਣੇ ਗੱਭਣ ਬਸ ਤਿਆਰ ਖੜੀ ਹੈ।
ਚਲੋ ਹਾਂ, ਇਹ ਗੱਬਣ ਆ ਗਈ, ਠੀਕ ਹੈ ਜੀ। ਇਹ ਗੱਬਣ ਮੱਝ ਆ ਦੋਸਤੋ, ਪਹਿਲੇ ਨੰਬਰ ਤੋਂ ਸ਼ੁਰੂਆਤ ਇੱਥੋਂ ਕਰਦੇ ਹਾਂ। ਗੱਬਣ ਮੱਝ ਆ ਤੇ ਸੂਆ ਵੀ ਜੋਤੇ ਬਾਈ ਕਿੰਨਵਾਂ ਸੂਗੀ?
ਸੂਆ ਸੰਧੂ ਸਾਹਿਬ ਦੂਜਾ ਇਹਦਾ ਖਾਸ।
ਦੂਜਾ।
ਹਾਂਜੀ, ਆਖ ਨੂੰ ਭਾਵੇਂ ਆਪਾਂ ਤੁਸੀਂ ਤੀਜੇ ਸਮਝੋ ਕਿ ਤੀਜਾ ਸੂਆ ਹੀ ਆ, ਹੈ ਦੂਜੇ
ਹਾਂ ਠੀਕ ਹੈ ਜੀ, ਠੀਕ ਆ। ਦੂਜਾ ਸੂਆ ਵੀਰਾਂ ਦਾ ਵੀ ਆਪਾਂ ਮੰਨ ਕੇ ਚਲੋ ਖਰੀਦੀ ਹੈ, ਪਰ ਤੀਜਾ ਸੂਆ ਤੁਸੀਂ ਅੱਗੋਂ ਕੋਈ ਵੀਰ ਮੰਨ ਸਕਦਾ।
ਮੰਨ ਸਕਦਾ ਜੀ।
ਆਹ ਤੁਸੀਂ ਵੇਖ ਸਕਦੇ ਹੋ, ਠੀਕ ਹੈ ਜੀ। ਸਿੰਗਾਂ ਦੀ ਥੋੜੀ ਜਿਹੀ ਬਣਤਰ ਜਿਹੜੀ ਤੁਹਾਨੂੰ ਲੱਗੂਗੀ ਬੈਕ ਸਾਈਡ ਨੂੰ, ਠੀਕ ਹੈ ਜੀ। ਸਿੰਘ ਥੋੜੇ ਦਾਤੀ ਸਿੰਘ ਬੈਕ ਸਾਈਡ ਨੂੰ ਆ। ਬਾਕੀ ਸੂਆ ਦੂਜਾ ਤੀਜਾ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ। ਪਿੱਠ ਪੁੜਾ ਤੁਹਾਨੂੰ ਦਿਖਾ ਦਿੰਨੇ ਆ, ਰਾਜੀ ਫੁੱਲ ਵਜਨ ਲੋਡ ਵਾਲੀ, ਠੀਕ ਹੈ ਜੀ।
ਫੁੱਲ ਵੱਡੀ ਮੱਝ ਜੀ।
ਵਜਨ ਲੋਡ ਪੂਰਾ ਹੈਗਾ, ਭਾਰੀ ਆ, ਵਜਨ ਵਜੂਦ ਪੂਰਾ। ਆਹ ਦੇਖੋ, ਆਹ ਕਰੋ ਚੈੱਕ ਜੀ, ਠੀਕ ਆ। ਥਣ ਦੇਵਾ ਕਰਮਾਂ ਦੀ ਬਿਲਕੁਲ ਅੱਜ ਪੂਰੀਆਂ ਪੰਡਾਂ ਪਾਈ ਖੜੀ ਆ। ਤੇ ਸਮਾਂ ਕਿੰਨਾ ਕੁ ਲੈ ਜੂ ਬਈ?
ਸਮਾਂ ਭਾਈ ਇਹਦਾ ਬਸ ਦੋ ਤਿੰਨ ਦਿਨ ਦਾ ਸਮਾਂ ਰਹਿੰਦੇ ਇਹਦਾ।
ਦੋ ਤਿੰਨ ਦਿਨ, ਠੀਕ ਆ।
ਹਾਂਜੀ ਹਾਂਜੀ, ਤਿੰਨ ਕੁ ਦਿਨ ਦਾ ਇਹਦਾ ਸਮਾਂ ਬਾਕੀ।
ਦੋ ਤਿੰਨ ਦਿਨ ਦਾ ਸਮਾਂ ਹਜੇ ਬਾਕੀ ਆ। ਆਹ ਦੇਖੋ, ਠੀਕ ਆ। ਬਾਕੀ ਤਿਆਰੀ ਦੇ ਵਿੱਚ ਹੀ ਸਮਝ ਸਕਦੇ ਹੋ ਤੁਸੀਂ, ਤਿਆਰੀ ਆ। ਤੇ ਥਣ ਥੁਣ ਆ ਕਰੋ ਚੈੱਕ ਜੀ, ਠੀਕ ਆ। ਭਲ ਭੁਲ ਹੈਗੀ ਹੈ ਨਾ,
ਹਾਂ, ਭਲ ਪਈ ਸੰਧੂ ਸਾਹਿਬ, ਕਿਉਂਕਿ ਇਹਨਾਂ ਦੇ ਨਵਾਇਆ ਨੂੰ ਪਈ ਦੇਖੋ ਉਦਾਂ ਭਲ ਆਈ ਆ, ਮਾੜੀ ਮਾੜੀ ਭਲ ਹੈਗੀ ਆ।
ਹਾਂ ਭਲ ਆਈ ਹੈ, ਠੀਕ ਹੈ।
ਹਾਂਜੀ,
ਬਾਕੀ ਥਣ ਥੁਣ ਪੂਰਾ ਚਵਾਈ ਵਾਲਾ, ਠੀਕ ਆ।
ਬਹੁਤ ਮੁੱਠੀ ਤੇ ਨਹੀਂ ਹੈ ਜੀ ਪੂਰੀ।
ਮੁੱਠੀ ਥਣ ਵੀਰ ਕਹਿੰਦਾ। ਬਾਕੀ ਆ ਵੇਖੋ, ਠੀਕ ਆ। ਭਲ ਭੁਲ ਜਿਹੜੀ ਤੁਹਾਨੂੰ ਨਜ਼ਰ ਆ ਜਾਊਗੀ। ਬਾਕੀ ਦੋ ਤਿੰਨ ਦਿਨ ਪਸ਼ੂ ਦੇ ਸੂਣ ਦੇ ਵਿੱਚ ਆ। ਬਾਕੀ ਖੋਲ ਕੇ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ। ਸੋ ਚੰਗੀ ਵੱਡੀ ਮੱਝ ਆ, ਰਾਜੀ ਆ, ਪਲੀ ਪੁਲੀ ਪੂਰੀ ਆ। ਆਹ ਦੇਖ ਸਕਦੇ ਹੋ।
ਠੀਕ ਹੈ ਜੀ। ਪਿੱਠ ਪੁੱਠਾ ਕਾਫੀ ਚੌੜਾ, ਤਕਰੀਬਨ ਆਪਾਂ ਕਹਿ ਦਿੰਦੇ ਆ ਵੀ ਚੰਗੇ ਪਿੱਠ ਪੁੜੇ ਦੀ ਮਾਲਕਣ, ਹੈਵੀ ਬਾਡੀ weight ਆ, ਪੂਰੀ ਵਜਨਦਾਰ, ਥਣ ਥੁਣ ਚੰਗੀ ਸ਼ੇਪ, ਸੋ ਫੇਸ ਕੁਆਲਿਟੀ ਚੰਗੀ ਆ ਤੇ ਟਿੱਪਣ ਵਧੀਆ ਨਿਕਲਦੀ ਹੈ ਜੀ।
ਬਹੁਤ ਵਧੀਆ ਜੀ, ਪੋਲੀ ਆ ਰੂਮ ਵਰਗੀ।
ਠੀਕ ਆ, ਟਿੱਪਣ ਵੀ ਵੀਰਾਂ ਦਾ ਵੀ ਬਿਲਕੁਲ ਪੋਲੀ ਰੂਮ ਵਰਗੀ ਆ। ਸੋ ਜਿਸ ਵੀਰ ਜਿਸ ਖਰੀਦਦਾਰ ਵੀਰ ਨੇ ਖਰੀਦਣੀ ਆ, ਆਪਦੀ ਦੋ ਟਾਈਮ ਚੁਵਾਈ ਜਿਹੜਾ ਪਸ਼ੂ ਜਿਹੜਾ ਦੋਸਤੋ ਦੋ ਟਾਈਮ ਚੁਵਾਈ ਕਰ ਲਿਆ ਕਰੋ ਤੇ ਗੱਭਣ ਪਸ਼ੂ ਨੂੰ ਟਿੱਪ ਕੇ ਤਸੱਲੀ ਜ਼ਰੂਰ ਕਰਿਆ ਕਰੋ। ਹਰ ਵਾਰ ਜਿਹੜੀ ਆਪਾਂ ਇੱਕ ਅਪੀਲ ਆ, ਜਿਹੜੀ ਬੇਨਤੀ ਆ, ਉਹ ਸਾਰੇ ਭੈਣ ਭਰਾਵਾਂ ਅੱਗੇ ਜ਼ਰੂਰ ਕਰਦੇ ਆ, ਠੀਕ ਆ। ਤੇ ਇਹਨੂੰ ਤੁਸੀਂ ਟਿੱਪ ਕੇ ਤਸੱਲੀ ਕਰ ਲਿਓ, ਠੀਕ ਆ। ਜੋਤੇ ਵੀਰ, ਕੀ ਮੁੱਲ ਰਹੂਗਾ ਇਹਦਾ?
ਮੁੱਲ ਦਾ ਸੰਧੂ ਸਾਹਿਬ ਆਪਾਂ ਸੱਤਰ ਕਰ ਲਈ, ਆਪਾਂ ਪਝੱਤਰ ਕਰ ਲਈ, ਸਤਾਹਠ ਹਜ਼ਾਰ ਰੁਪਏ ਦੀ ਮਾਈ ਦੇ ਦਾਂਗੇ, ਉਹ ਚੋਂ ਮਾਨਤਨ ਕਰ ਦਾਂਗੇ।
ਸਤਾਹਠ ਹਜ਼ਾਰ।
ਹਾਂਜੀ
ਠੀਕ ਹੈ ਵੀਰ, ਸਤਾਹਠ ਹਜ਼ਾਰ ਦੀ ਜਿਹੜੀ ਆ ਦੋਸਤੋ ਵੀਰਾਂ ਦਾ ਮੱਝ ਦੇ ਦਾਂਗੇ, ਠੀਕ ਆ।
ਹਾਂਜੀ। ਬਾਕੀ ਕੋਈ ਟਿੱਪ ਕੇ ਆਪਦੀ ਰੀਹ ਨਾਲ ਤਸੱਲੀ ਕਰਕੇ ਆਪਾਂ ਨੂੰ ਖੜ ਸਕਦਾ।
ਤੇ ਨਾ ਹੂੰ ਆਹ ਕਰੋ ਚੈੱਕ ਜੀ, ਠੀਕ ਆ।
ਹਾਂਜੀ।
ਵੀ ਫੁੱਲ ਵੱਡੇ ਆਰਡਰ ਦੀ ਆ, ਆਰਡਰ ਸੋਹਣਾ ਹੈ, ਭਲਾ ਭਲਾ ਬੇਸ਼ੱਕ ਇਹ ਦੋਸਤੋ ਜ਼ਰੂਰ ਹੈਗੀਆਂ ਨੇ, ਪਰ ਆਰਡਰ ਸੋਹਣਾ। ਦੁੱਧ ਮੁੱਲ ਦੇ ਹਿਸਾਬ ਨਾਲ ਜਿਹੜਾ ਦੋਸਤੋ ਚੰਗਾ ਪਵਾ ਦੂਗੀ, ਦਸ ਲੀਟਰ ਤੋਂ ਬਾਹਰ ਗਿਆਰਾਂ ਬਾਰਾਂ ਲੀਟਰ ਦੀ ਉਮੀਦ ਵੀ ਕਰ ਸਕਦੇ ਹੋ, ਦਸ ਲੀਟਰ ਦੀ ਉਮੀਦ ਵੀ ਹੈਗੀ ਆ। ਬਾਕੀ ਸੇਵਾ ਚੰਗੀ ਹੈ, ਦੁੱਧ ਸੇਵਾ ਦਾ ਚੰਗਾ ਪਾ ਦੂਗੀ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਇਹ ਵੱਛੀ, ਇਹ ਵਹਿੜ ਦਿਖਾਉਣੇ ਆ ਦੂਜੇ ਨੰਬਰ ਤੇ। ਤੇ ਜੋਤੇ ਵੀਰ, ਇਹ ਸੂਆ ਕਿੰਨਵਾਂ ਸੂਈ?
ਸੂਆ ਇਹ ਸੰਧੂ ਸਾਹਿਬ ਸੂਈ ਆ ਦੂਜਾ।
ਦੂਜਣ, ਠੀਕ ਆ।
ਹਾਂਜੀ, ਦੂਜਾ ਖਾਸ ਸੂਈ ਆ ਵੈੜ।
ਇਹਨੂੰ ਕਿੰਨੇ ਕੁ ਦਿਨ ਹੋ ਗਏ ਆ?
ਇਹ ਪਰਸੋਂ ਸੂਈ ਆ ਜੀ।
ਪਰਸੋਂ।
ਹਾਂ, ਪਰਸੋਂ ਸੂਈ ਹੈ।
ਹੂੰ ਮਗਰ ਬੱਚਾ ਆ ਗਿਆ,
ਹਾਂ, ਨਹੀਂ ਮਗਰ ਫੀਮੇਲ ਕਰਾ।
ਫੀਮੇਲ ਮਗਰ ਬੱਚੀ ਆ ਦੋਸਤੋ, ਠੀਕ ਆ।
ਹਾਂਜੀ।
ਆਹ ਬੱਚਾ ਤੁਸੀਂ ਦੇਖ ਸਕਦੇ ਹੋ, ਤੀਜੇ ਦਿਨ ਦਾ ਇਹ ਬੱਚਾ ਹੈ, ਠੀਕ ਹੈ ਜੀ। ਬੱਚੀ ਫੀਮੇਲ, ਆਪ ਪਹਿਲਣ ਕਿ ਦੂਜੇ?
ਦੂਜੇ ਦੂਜੇ ਜੀ, ਦੂਜੇ।
ਦੂਜੇ ਸੂਬੇ ਆ, ਆਪ ਦੂਜੇ ਸੂਬੇ ਆ। ਆਰਡਰ ਕੁਆਲਿਟੀ ਤੁਹਾਨੂੰ ਆ ਦਿਖਾ ਦਿੰਦੇ ਆ ਦੋਸਤੋ, ਠੀਕ ਆ। ਆਹ ਦੇਖੋ ਯਾਰ, ਠੀਕ ਆ, ਥਣ ਥੁਣ ਵੇਖੋ ਪੂਰਾ, ਠੀਕ ਆ, ਹੱਥੀ ਚਵਾਈ ਵਾਲਾ ਥਣ। ਅੱਛਾ, ਬੋਲਾ ਜੋਤੇ ਬਾਈ ਕਿੰਨਾ ਕੁ ਥੱਲਿਓਂ ਕੱਢਿਆ?
ਸੰਧੂ ਸਾਹਿਬ ਇਸ ਟਾਈਮ ਇਹਦੇ ਥੱਲੇ ਅੱਠ ਲੀਟਰ ਬੋਲਾ ਹੈਗਾ, ਅੱਠ ਸਾਢੇ ਅੱਠ ਲੀਟਰ ਬੋਲਾ ਤਿਆਰ ਹੈ ਇਸ ਲਈ।
ਅੱਠ ਸਾਢੇ ਅੱਠ ਲੀਟਰ ਹੈਗਾ ਜੀ, ਠੀਕ ਆ।
ਹਾਂਜੀ,
ਤੇ ਚਵਾਈ ਚੰਗੀ ਆ?
ਬਹੁਤ ਵਧੀਆ ਚਵਾਈ ਲੱਗੀਆਂ, ਗਾਡਰ ਦੀ ਚਵਾਈ ਇਹਦੇ।
ਅੱਛਾ, ਹੈ ਪੂਰੀ ਗਾਡਰ ਦੀ।
ਹਾਂ, ਫੁੱਲ।
ਚੰਗਾ ਬਾਈ। ਤੇ ਜੋਤੇ ਬਾਈ ਦਿਖਾਈਏ ਵੀ ਖੋਲ ਕੇ। ਜੋਤਾ ਬਾਈ ਕਹਿੰਦਾ ਵੀ ਐਨ ਪੂਰੀ ਗਾਡਰ ਵਰਗੀ ਚਵਾਈ ਆ, ਚਵਾਈ ਦੇ ਵਿੱਚ ਕੋਈ ਸ਼ੱਕ ਨਹੀਂ, ਕੋਈ ਕਿੰਤੂ ਪਰੰਤੂ ਨਹੀਂ ਗੀ। ਫਿਲਹਾਲ ਦੋਸਤੋ ਵੱਛੀ ਦੀ ਹਾਈਟ ਤੁਸੀਂ ਜ਼ਰੂਰ ਕਾਊਂਟ ਕਰ ਲਓ, ਦਰਮਿਆਨੀ ਹਾਈਟ ਆ, ਦਰਮਿਆਨੀ ਹਾਈਟ ਆ, ਦਰਮਿਆਨੇ ਕੱਦ ਕਾਠ ਦੀ ਆ। ਮਗਰ ਵੱਛੀ ਆ, ਆਪ ਦੂਜਾ ਸੂਆ ਸੂਈ ਆ, ਅੱਠ ਕਿਲੋ ਬੌਲਾ, ਤੀਜਾ ਦੇਣਾ ਜੀ। ਠੀਕ ਹੈ। ਬਾਕੀ ਜਿੰਨੀ ਜੁਰਤ ਦੀ ਮਾਲਕਣ ਜਿਹੜੀ ਹੋਣੀ ਚਾਹੀਦੀ ਹੈ ਦੋਸਤੋ ਉਨੀ ਪੂਰੀ ਆ, ਠੀਕ ਆ। ਤੇ ਰੇਟ ਪੜਤਾ ਪੁੱਛਾਂਗੇ, ਜੈਨੂਅਨ ਜਾਇਜ਼ ਮੁੱਲ ਹੋਵੇਗਾ ਦੋਸਤੋ, ਉਹ ਵੀ ਆਪਾਂ ਤੁਹਾਡੇ ਸਾਹਮਣੇ ਬਿਲਕੁਲ ਰੱਖ ਦੇਵਾਂਗੇ। ਸੋ ਕਿਸੇ ਵੀਰ ਨੇ, ਘਰੇਲੂ ਵੀਰ ਨੇ ਖਰੀਦਣੀ ਆ, ਠੀਕ ਆ, ਥੋੜ੍ਹੇ ਜਿਹੇ ਪੱਠੇ ਖਾ ਕੇ, ਥੋੜ੍ਹੇ ਜਿਹੇ ਪਸ਼ੂ ਖੁਰਾਕ ਡਾਈਟ ਲੈ ਕੇ ਜਿਹੜਾ ਪਸ਼ੂ ਰੱਜਣ ਵਾਲਾ, ਠੀਕ ਹੈ ਜੀ।
ਤੇ ਆਜੋ ਕਰ ਲੈਂਦੇ ਹਾਂ ਗੱਲਬਾਤ, ਪੁੱਛ ਲੈਂਦੇ ਆ ਰੇਟ ਭਾਅ ਪੜਤਾ ਇਹਦਾ ਵੀ। ਅੱਛਾ ਜੋਤੀ ਵੀਰ, ਕੀ ਮੁੱਲ ਰਹੂਗਾ ਇਹਦਾ?
ਮੁੱਲ ਦਾ ਸੰਧੂ ਸਾਹਿਬ ਭਾਵੇਂ ਤੀਹ ਕਰ ਲਈਏ, ਭਾਵੇਂ ਬੱਤੀ ਕਰ ਲਈਏ, ਸਤਾਈ ਹਜ਼ਾਰ ਰੁਪਏ ਦੀ ਵੈਟ ਦੇ ਦਾਂਗੇ, ਉਹ ਚੋਂ ਮਾਨਤਨ ਕਰ ਦਾਂਗੇ।
ਸਤਾਈ ਚੋਂ?
ਹਾਂਜੀ।
ਹੂੰ ਸਤਾਈ ਹਜ਼ਾਰ ਦੇ ਵਿੱਚੋਂ ਵੀ ਭਰਾਵੋ ਮਾਨਦਾਨ ਪੈ ਜਾਂਦਾ ਵੀ ਕਰ ਦਿਆਂਗੇ, ਠੀਕ ਆ। ਤੇ ਮੁੱਲ ਤੀਹ ਬੱਤੀ, ਠੀਕ ਆ ਜੀ, ਜਿੰਨੀ ਮਰਜ਼ੀ ਡਿਮਾਂਡ, ਪਰ ਲੈ ਤੇ ਜਿਹੜਾ ਸਤਾਈ ਹਜ਼ਾਰ। ਇਹ ਪਸ਼ੂ ਜਿਹੜੇ ਦੋਸਤੋ ਅੱਜ ਦੋ ਸੀ ਵੀਰ ਹੋਰਾਂ ਦੇ ਕੋਲ, ਦੋਵੇਂ ਵਿਕਾਊ ਆ। ਤੇ ਰੇਟ ਭਾਅ ਪੜਤਾ ਵੀ ਆਪਾਂ ਤੁਹਾਨੂੰ ਦੱਸਤਾ। ਜਿਹੜੇ ਵੀਰ ਨੂੰ ਜਿਹੜਾ ਰੇਟ ਭਾਅ ਪੜਤਾ ਪਸੰਦ ਆਊਗਾ, ਆਪਦੀ ਤਸੱਲੀ ਆ ਤੁਸੀਂ ਕਰਨੀ ਆ। ਰੇਟ ਮੁੱਲ ਭਰ ਕੇ ਜਿਹੜਾ ਦੋਸਤੋ ਤਸੱਲੀ ਕਰਕੇ ਘਰ ਵਿਜ਼ਿਟ ਕਰਕੇ ਜ਼ਰੂਰ ਜਿਹੜਾ ਕ੍ਰਾਈਟੇਰੀਆ ਪੂਰਾ ਕਰ ਲਿਆ ਕਰੋ, ਠੀਕ ਹੈ ਜੀ। ਆਓ ਨੰਬਰ ਲੈਂਦੇ ਆਪਾਂ। ਤੇ ਜੋਤੇ ਵੀਰ ਨੰਬਰ ਆਪਣੇ ਜ਼ਰੂਰ ਬੋਲ ਦਈਏ।
ਇਹ ਚੁਰਾਸੀ ਤਿੰਨ ਸੱਤਰ ਅਠੱਤੀ ਨੌ ਉਨਤਾਲੀ।
ਹਾਂਜੀ
ਹਾਂਜੀ।
ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।